ਐਜੂਕੇਸ਼ਨ ਦੇ ਖੇਤਰ ਵਿੱਚ 17975 ਕਰੋੜ ਰੁਪਏ ਖਾਤੇ ਦੀ ਤਸਵੀਜ਼ ਰੱਖਦਾ ਹੈ। ਮੁਫਤ ਕਿਤਾਬਾਂ ਲਈ 75 ਕਰੋੜ ਰੁਪਏ। ਡਿਜੀਟਲ ਸਹੂਲਤਾ, ਲਾਇਬ੍ਰੇਰੀਆਂ ਅਤੇ ਹੁਨਰ ਆਧਾਰਿਤ ਪ੍ਰੋਗਰਾਮਾਂ ਲਈ 160 ਕਰੋੜ ਰੁਪਏ ਸ਼ਾਮਲ ਕੀਤੇ ਗਏ ਹਨ। 425 ਪ੍ਰਾਇਮਰੀ ਸਕੂਲਾਂ ਨੂੰ ਸਕੂਲ ਆਫ ਹੈਪੀਨੈਸ ਵਿੱਚ ਬਦਲਿਆ ਜਾ ਰਿਹਾ ਹੈ। ਇਸ ਸਰਕਾਰ ਦੁਆਰਾ ਸਾਡੀ ਸਰਕਾਰ ਦੁਆਰਾ ਸਰ ਮੈਂ ਵਿੱਤੀ ਸਾਲ 2025-26 ਲਈ ਸਿੱਖਿਆ ਖੇਤਰ ਵਿੱਚ ਸਰ এডੂਕੇਸ਼ਨ ਦੇ ਖੇਤਰ ਵਿੱਚ 17975 ਕਰੋੜ ਰੁਪਏ ਖਰਚੇ ਦੀ ਤਸਵੀਜ਼ ਰੱਖਦਾ ਹੈ 17975 ਕਰੋੜ ਰੁਪਏ ਜਿਹੜੇ ਕਿ ਸਰ ਕੁੱਲ ਬਜਟ ਖਰਚੇ ਦਾ 12% ਸਦੀਕ ਬਹੁਤ ਵੱਡਾ ਹਿੱਸਾ ਸਰ ਸਮਗਰਾ ਸਿੱਖਿਆ ਬਿਆਨ ਲਈ ਸਰ 1240 ਕਰੋੜ ਰੁਪਏ ਪੀਐਮ ਪੋਸ਼ਨ ਸਕੀਮ ਲਈ ਸਰ 464 ਕਰੋੜ ਰੁਪਏ ਫ੍ਰੀ ਬੁਕਸ ਮੁਫਤ ਕਿਤਾਬਾਂ ਲਈ 75 ਕਰੋੜ ਰੁਪਏ ਵਿਦਿਆਰਥੀਆਂ ਦੇ ਲਈ ਸਰ 유ਨੀਫਾਰਮ ਵਰਦੀਆਂ ਲਈ 35 ਕਰੋੜ ਰੁਪਏ ਖਰੂਸਾ ਸਕੀਮ ਅਧੀਨ 199 ਕਰੋੜ ਰੁਪਏ ਅਤੇ ਬੁਨਿਆਦੀ ਢਾਂਚੇ ਦੇ ਨਵੀਨੀਕਰਨ ਖੇਡਾਂ ਵਸੂਲਤਾ ਲਾਇਬ੍ਰੇਰੀਆਂ ਅਤੇ ਹੁਨਰ ਆਧਾਰਿਤ ਪ੍ਰੋਗਰਾਮਾਂ ਲਈ 160 ਕਰੋੜ ਰੁਪਏ ਸ਼ਾਮਲ ਕੀਤੇ ਗਏ ਹਨ ਸਰ 23 ਸਾਲ 2025 ਛਪੇ ਲਈ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨਾ ਨਵੇਂ ਯੋਗ ਦੇ ਕੋਰਸਾਂ ਲਈ ਉਨਤ ਮਸ਼ੀਨਰੀ ਖਰੀਦਣਾ ਅਤੇ ਚੱਲ ਰਹੇ ਬਿਲਡਿੰਗ ਪ੍ਰੋਜੈਕਟਾਂ ਨੂੰ ਪੂਰਾ ਕਰਨ ਲਈ 580 ਕਰੋੜ ਰੁਪਏ ਦੇ ਬਜਟ ਪ੍ਰਸਤਾਵਿਤ ਕੀਤਾ ਗਿਆ ਹੈ ਨਵੀਆਂ ਆਈਟੇਜ ਖੋਲਣ ਲਈ 33 ਕਰੋੜ ਰੁਪਏ ਦਾ ਬਜਟ ਵੰਡ ਕੀਤਾ ਗਿਆ ਹੁੰਦਾ ਸਖਲਾਈ ਅਤੇ ਕੈਰੀਅਰ ਕਾਉਂਸਲਿੰਗ ਰਾਹੀਂ ਰੋਜ਼ਗਾਰ ਯੋਗਤਾ ਨੂੰ ਵਧਾਉਣ ਲਈ ਮੱਤੀ ਸਾਲ 2025-26 ਲਈ 230 ਕਰੋੜ ਰੁਪਏ ਦੀ ਵੱਡੀ ਤਸਵੀਰ ਰੱਖਦਾ ਹੈ ਜੋ ਕਿ ਪਿਛਲੇ ਸਾਲ ਨਾਲੋਂ 50 ਫੀਸਦੀ ਤੋਂ ਵੱਧ ਰਕਮ ਜਿਹੜੀ ਆ ਇਸ ਦੇ ਅੰਦਰ ਅਸੀਂ ਰੋਜ਼ਗਾਰ ਦੇ ਮੌਕੇ ਅਤੇ ਰੋਜ਼ਗਾਰ ਪੈਦਾ ਕਰਨ ਦੇ ਲਈ ਐਸਪੀਟੀ ਵਣਕੀ ਕੀਤਾ ਤਾਂ ਕਿ ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਉਦਾ ਵਿਸ਼ਵਾਸ ਜਿਹੜਾ ਹੋਰ ਤਕੜਾ ਪੰਜਾਬ ਦੇ ਅੰਦਰ ਹੋਵੇ ਸਿੱਖਿਆ ਵਿੱਚ ਉਤਮਤਾ ਦੀ ਸਾਡੀ ਕੋਸ਼ਿਸ਼ ਵਿੱਚ ਸਿੱਖਿਆ ਵਿਭਾਗ ਦੇ 354 354 ਪ੍ਰਿੰਸੀਪਲਾਂ ਹੈਡਮਾਸਟਰਾਂ ਤੇ ਅਧਿਆਪਕਾਂ ਅਨੁਸਾਰ ਪ੍ਰਿੰਸੀਪल्स ਅਕੈਡਮੀ ਸਿੰਗਾਪੁਰ NIEI ਸਿੰਗਾਪੁਰ ਤੁਰਕੂ ਯੂਨੀਵਰਸਿਟੀ ਫਿਨਲੈਂਡ IIM ਅੰદાવાદ ਵਰਗੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਵਿੱਚ ਸਕਿੱਲ ਡਿਵੈਲਪਮੈਂਟ ਲਈ ਭੇਜਿਆ ਗਿਆ ਹੈ ਇਸ ਪਹਿਲ ਕਦਮ ਦਾ ਦੇਸ਼ ਸਾਡੀ ਸਿੱਖਿਆ ਪ੍ਰਣਾਲੀ ਨੂੰ ਗਲੋਬਲ ਬੈਸਟ ਪ੍ਰੈਕਟਿਸ ਦੇ ਨਾਲ ਜੋੜਨਾ ਸੋ। ਸਕੂਲ ਆਫ ਐਮਿਨੈਂਸ ਅਤੇ ਸਕੂਲ ਆਫ ਬ੍ਰਿਲੀਅੰਸ ਸੈਂਟਰਸ ਆਫ ਐਕਸੀਲੈਂਸ। ਸਕੂਲ ਆਫ ਐਮਿਨੈਂਸ ਅਤੇ ਸਕੂਲ ਆਫ ਬ੍ਰਿਲੀਅੰਸ ਸੈਂਟਰਸ ਆਫ ਐਕਸੀਲੈਂਸ ਪੇ ਜੋ ਕੰਮ ਕਰਨਗੇ ਜੋ ਪੀਅਰ ਲਰਨਿੰਗ ਨੂੰ ਉਤਸ਼ਾਹਿਤ ਕਰਨਗੇ। ਸਕੂਲ ਆਫ ਅਪਲਾਈਡ ਲਰਨਿੰਗ ਸਕੀਮ ਵਿਦਿਆਰਥੀਆਂ ਨੂੰ ਰੋਜੀ ਰੋਟੀ ਦੇ ਮੌਕਿਆਂ ਲਈ ਤਕਨੀਕੀ ਹੁਨਰਾਂ ਨਾਲ ਲੈਸ ਕਰੇਗੀ ਜਦੋਂ ਕਿ ਮਿਸ਼ਨ ਸਮਰੱਥ ਪ੍ਰਾਇਮਰੀ ਅਤੇ ਅੱਪਰ ਪ੍ਰਾਇਮਰੀ ਦੇ ਵਿਦਿਆਰਥੀਆਂ ਲਈ ਜ਼ਰੂਰੀ ਯੋਗਤਾਵਾਂ ਸੰਪੂਰਨ ਵਿਕਾਸ 425 ਪ੍ਰਾਇਮਰੀ ਸਕੂਲਾਂ ਨੂੰ ਸਕੂਲ ਆਫ ਹੈਪੀਨੈਸ ਵਿੱਚ ਬਦਲਾਇਆ ਜਾ ਰਿਹਾ ਹੈ 425 ਸਕੂਲਾਂ ਨੂੰ ਸਕੂਲ ਆਫ ਹੈਪੀਨੈਸ ਬਦਲੇ ਜਾ ਰਿਹਾ ਜੋ ਹਵਾਦਾਰ ਕਲਾਸਰੂਮ ਖੇਡਾਂ ਦੇ ਖੇਤਰ ਅਤੇ ਐਕਟਿਵ ਕੋਰਨਰ ਦੇ ਨਾਲ ਚੰਗਾ ਵਾਤਾਵਰਨ ਸਜਾਇਆ ਜਾ ਰਿਹਾ ਹੈ